ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਮੌਜੂਦਾ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਨੂੰ ਪਾਰਟੀ ਨੇ ਮੁੜ ਤੋਂ ਆਪਣਾ ਉਮੀਦਵਾਰ ਬਣਾਇਆ ਹੈ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਅਤੇ ਕਾਂਗਰਸੀ ਵਰਕਰਾਂ ਵਿੱਚ ਖੁਸ਼ੀ ਦਾ ਮਾਹੌਲ ਹੈ। ਗੁਰਜੀਤ ਸਿੰਘ ਔਜਲਾ ਨੂੰ ਦੁਬਾਰਾ ਟਿਕਟ ਦੇ ਕੇ ਨਿਵਾਜਣ ਤੋਂ ਬਾਅਦ ਉਹਨਾਂ ਦੇ ਘਰ ਵਿੱਚ ਕਾਂਗਰਸੀ ਵਰਕਰਾਂ ਦਾ ਵਧਾਈ ਦੇਣ ਲਈ ਤਾਂਤਾ ਲੱਗਾ ਹੋਇਆ ਹੈ ਅਤੇ ਵਰਕਰਾਂ ਵੱਲੋਂ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾ ਕੇ ਵਧਾਈਆਂ ਵੀ ਦਿੱਤੀਆਂ ਜਾ ਰਹੀਆਂ ਹਨ। ਇਸ ਮੌਕੇ ਗੁਰਜੀਤ ਸਿੰਘ ਔਜਲਾ ਦੀ ਮਾਂ ਨੇ congress ਹਾਈਕਮਾਂਡ ਦਾ ਧੰਨਵਾਦ ਕੀਤਾ ਹੈ ਅਤੇ ਨਾਲ ਹੀ ਇਹ ਭਰੋਸਾ ਦਿੱਤਾ ਹੈ ਕਿ ਦੁਬਾਰਾ ਇਹ ਸੀਟ ਜਿੱਤ ਕੇ congress ਦੇ ਖਾਤੇ ਵਿੱਚ ਹੀ ਪਾਈ ਜਾਵੇਗੀ।
ਮੈਂ ਇਹੀ ਕਹਿਣਾ ਚਾਹੂੰਗੀ, ਮੈਂ ਆਪਣੇ ਬੇਟੇ ਨੂੰ ਸਪੈਸ਼ਲੀ ਇਹ ਕਹੂੰਗੀ ਕਿ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਗੁਰੂ ਰਾਮਦਾਸ ਜੀ ਦਾ, ਸ਼ਹੀਦਾਂ ਬਾਬਾ ਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਰਾਹੁਲ ਗਾਂਧੀ, ਹਾਈ ਕਮਾਂਡ ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਦੇ ਮਨ 'ਚ ਵਸ ਕੇ ਕਿਹਾ ਕਿ ਭਾਈ ਇਹ ਟਿਕਟ ਜਿਹੜੀ ਨਾ ਗੁਰਜੀਤ ਸਿੰਘ ਔਜਲਾ ਇਹ ਡਿਜ਼ਰਵ ਕਰਦਾ ਤੇ ਉਹਨੂੰ ਦੇ ਦਿਓ। ਜਿੱਤਣ ਤੋਂ ਬਾਅਦ ਮੈਂ ਬੇਟੇ ਨੂੰ ਕਹੂੰਗੀ ਕਿ ਬੇਟਾ, ਤੂੰ ਦੱਬੇ ਕੁਚਲੇ ਲੋਕਾਂ ਦਾ ਸਾਥ ਦੇਣਾ ਹੈ ਤੇ ਲੋਕ ਹਿੱਤਾਂ ਤੇ ਪਹਿਰਾ ਦੇਣਾ ਹੈ, ਆਪਣੇ ਹਿੱਤ ਲੋਕ ਹਿੱਤਾਂ ਤੋਂ ਕੁਰਬਾਨ ਕਰਨੇ ਆ। ਇਹ ਨਾ ਹੋਵੇ ਕਿ ਲੋਕ ਹਿੱਤ ਤੇਰੇ ਹਿੱਤਾਂ ਤੋਂ ਕੁਰਬਾਨ ਹੋ ਜਾਣ, ਇਹ ਨਾ ਮਨਜ਼ੂਰ ਹੋਏਗਾ, ਕਿਉਂਕਿ ਅਸੀਂ ਕੱਚਿਆਂ ਘਰਾਂ ਦੀ ਪੈਦਾਇਸ਼ ਹਾਂ ਤੇ ਸਾਨੂੰ ਇਹ ਕੋਈ ਨਹੀਂ ਆ ਕਿ ਮਹਿਲ ਬੁਖਾਰੀਆਂ 'ਚ ਅਸੀਂ ਰਹਿਣਾ। ਅਸੀਂ ਸਾਨੂੰ ਆਦਤ ਆ ਬੋਰੀ ਤੇ ਬਹਿ ਕੇ ਰੋਟੀ ਖਾਣ ਦੀ, ਸਾਨੂੰ ਡਾਈਨਿੰਗ ਟੇਬਲ ਦੀ ਲੋੜ ਨਹੀਂ ਆ। ਤੇ ਬੇਸ਼ੱਕ ਬੇਸ਼ੱਕ ਮੈਂ ਵੀ ਰਿਟਾਇਰਡ ਟੀਚਰ ਹਾਂ, ਫਾਦਰ we, but ਬਿਲਕੁਲ ਅਸੀਂ ਸਾਦਾ ਰਹਿੰਦੇ ਹਾਂ, ਸਾਦਾ ਖਾਂਦੇ ਹਾਂ ਤੇ ਸਾਦੀ ਸੋਚ ਆ ਸਾਡੀ, ਤੇ ਅਸੀਂ ਲੋਕਾਂ 'ਚ ਰਹਿ ਕੇ ਖੁਸ਼ ਹੁੰਦੇ ਹਾਂ। ਲੋਕ ਕਿਸੇ ਵੀ ਕਿਸਮ ਦੇ ਹੋ ਸਕਦੇ ਆ, ਧਰਮ ਜਾਤ ਦੇ ਨਾਲ ਮੇਰਾ ਕੋਈ ਸੰਬੰਧ ਨਹੀਂ। ਬੇਸਿਕਲੀ ਮੈਂ ਕਮਿਊਨਿਸਟ ਹਾਂ, ਇਸ ਕਰਕੇ ਮੈਂ ਜਾਤ ਪਾਤ ਤੋਂ ਉੱਪਰ ਹਾਂ ਤੇ ਲੋਕ ਹਿੱਤਾਂ ਦੀ ਪਹਿਰੇਦਾਰ ਰਹੀ ਹਾਂ। ਸੰਤਾਲੀ ਸਾਲ ਦਾ ਮੇਰਾ ਲੰਬਾ ਸਫ਼ਰ ਹੈ ਪੋਲੀਟਿਕਸ ਵਿੱਚ, ਤੇ ਹਰਕ੍ਰਿਸ਼ਨ ਸਿੰਘ ਸੁਰਜੀਤ ਮੇਰੇ ਗੁਰੂ ਰਹੇ ਨੇ, ਮੇਰੇ ਬੌਸ ਰਹੇ ਨੇ, ਮੇਰੇ ਰਾਹਨੁਮਾ ਰਹੇ ਨੇ। ਕਾਰਲ ਮਾਰਕਸ ਨੂੰ ਮੈਂ ਪੜ੍ਹਦੀ ਹਾਂ, ਤੇ ਜੇ ਉਹਨਾਂ ਨੇ ਜਿਸ ਤਰ੍ਹਾਂ ਕਿਹਾ ਸੀ ਨਾ, ਜੇ ਲੋੜ ਪੈਣ ਤੇ one step forward two backward, ਉਸ ਥਿਊਰੀ ਤੇ ਅਸੀਂ ਕੰਮ ਕਰਦੇ ਹਾਂ। ਤੇ ਕਾਰਲ ਮਾਰਕਸ ਨੇ ਇਹ ਵੀ ਕਿਹਾ ਸੀ ਵੀ ਜਿਹਦਾ ਵਿਰੋਧ ਨਹੀਂ ਉਹ ਵਿਕਾਸ ਨਹੀਂ ਕਰ ਸਕਦਾ। ਸਾਡਾ ਜੇ ਵਿਰੋਧ ਹੋਇਆ ਤੇ ਇਹਦਾ ਮਤਲਬ ਸਾਡਾ ਵਿਕਾਸ ਜਿਹੜਾ ਹੁਣ ਅੰਬਰ ਨੂੰ ਛੂਹੇਗਾ।
ਅ, ਬੀਜੀ, ਉਹਨਾਂ ਨਾਲ ਕੋਈ ਗੱਲ ਹੋਈ, ਕਦੋਂ ਆ ਰਹੇ ਨੇ, ਕਿਸ ਤਰ੍ਹਾਂ ਦਾ welcome ਕੀਤਾ ਜਾਏਗਾ ਉਹਨਾਂ ਦਾ?
ਪਰਸੋਂ ਆ ਜਾਣਾ ਬੇਟਾ।
ਅੱਛਾ, ਔਰ ਕ- ਇੱਥੇ ਕਿਸ ਤਰ੍ਹਾਂ ਖੁਸ਼ੀਆਂ ਮਨਾਈਆਂ ਜਾ ਰਹੀਆਂ, ਕਿ ਲੱਡੂ ਵੰਡੇ ਜਾ ਰਹੇ, ਕਿ ਢੋਲ ਵਜਾਏ ਜਾ
ਮੈਨੂੰ ਇੰਝ ਲੱਗਦਾ ਜਿਵੇਂ ਮੈਂ ਅੱਜ ਕਿਸੇ ਪੋਤਰੇ ਦੋਤਰੇ ਦਾ ਵਿਆਹ ਧਰ ਕੇ ਬੈਠੀ ਹਾਂ।
ਠੀਕ ਹੈ, thank you ਜੀ।
ਹਾਂਜੀ।
Bureau report, Punjab today.